ਅੱਛਾ, ਲੋ ਜੀ ਭਾਈ, ਕਰਨ ਸਾਡਾ ਗਿਆ ਥੱਕ, ਗਰਮੀ ਓ ਗਰਮੀ ਹੋ ਗਏ ਨਿਆਣੇ। ਮੈਂ ਕਹਿੰਦੀ ਜੇ ਇਸ ਤਰ੍ਹਾਂ ਹੀ ਹਫਤਾ ਲਾ ਦੇਣ ਇਹ, ਇਹ ਜਿਹੜੇ ਮੋਟਾਪਾ ਚੜਿਆ ਵਾ ਉਤਰ ਜੂ ਤੇ ਸਾਡੇ ਪਰ ਵੀ ਉਤਰ ਜੂ ਜੇ ਅਸੀਂ ਚੜੇ ਰਹੇ। ਸਤਿ ਸ੍ਰੀ ਅਕਾਲ ਬੁਲਾਓ ਸਾਰੇ ਜਾਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ, ਹਾਂ, ਤੁਸੀਂ ਕੀ ਕਰਨ ਲੱਗੇ ਹੋਏ ਆ?
ਗਰਾਊਂਡ ਬਣਾਉਣਾ।
ਆਹਾ, ਨਾ ਤੁਸੀਂ ਕਲੀਅਰ ਕਰਨਾ ਹੈ?
ਹਾਂਜੀ, ਕੱਲ ਨੂੰ ਸਵੇਰੇ ਹੋ ਜਾਣਾ ਤਾਂ।
ਹਾਂ, ਕੱਲ ਨੂੰ ਕਿਵੇਂ ਹੋ ਜਾਊਗਾ?
ਪਾਪਾ ਨੇ ਫਿਰ ਸਵੇਰੇ ਫੇਰ ਦੇਣਾ ਇੱਧਰ ਸਮਾਨ।
ਅੱਛਾ, ਮੋਟਾ ਮੋਟਾ ਤੁਸੀਂ ਕਰ ਰਹੇ, ਮੋਟਾ ਮੋਟਾ ਤੁਸੀਂ ਕਰ ਰਹੇ ਹੈ।
ਬਸ ਇੰਨਾ ਕਰਨਾ, ਉਹ ਪਾਪਾ ਨੇ ਕਰਨਾ।
ਆਹੋ, ਫਿਰ ਤੁਸੀਂ ਮੋਟਾ ਮੋਟਾ ਕਰਨ ਲੱਗੇ ਹੋਏ ਆ। ਅੱਛਾ, ਹਾਂ, 15 ਅਗਸਤ ਕਰਕੇ ਕੱਲ ਛੁੱਟੀ ਹੈ ਨਾ ਤੁਹਾਨੂੰ, ਤਾਂ ਲੱਗੇ ਹੋਏ, ਮੈਨੂੰ ਪਤਾ, ਨਹੀਂ ਤਾਂ ਕਿੱਥੇ ਕੱਲ ਸਕੂਲ ਜਾਣਾ ਹੈ।
ਛੁੱਟੀ।
ਆਹੋ, ਮੈਂ ਉਹੀ ਗੱਲ ਕਹਿਨੀ ਆ, ਨਹੀਂ ਤਾਂ ਸਕੂਲ ਜਾਣਾ ਹੋਣਾ ਤਾਂ। ਠੀਕ ਆ, ਆ ਦੇਖ, ਮੈਂ ਤੁਹਾਨੂੰ ਸੱਚੀ ਗੱਲ ਦੱਸਦੀ ਆ, ਅਸਲ ਦੇ ਵਿੱਚ ਨਾ ਆ ਮੁੰਡਾ ਕੰਮ ਕਰ ਰਿਹਾ, ਕਿਉਂਕਿ ਦੇਖ ਗਰਮੀ ਓ ਗਰਮੀ ਹੋਇਆ ਵਾ। ਵੀਰੇ, ਤਾਂ ਸੱਚੀ ਕਹਿਨੀ ਆ ਤੈਨੂੰ, ਖਿੱਚ ਕੇ ਰੱਖ ਕੰਮ, ਹੋ ਜੂ। ਹਾਂ, ਤੂੰ ਵੀ ਹੋ ਗਿਆ ਗਰਮੀ ਗਰਮੀ। ਆਈ ਨੋ। ਉਧਰ ਉਧਰ ਪਾਣੀ ਫੜੋ ਆਪਣਾ, ਪਾਣੀ ਆ ਰਿਹਾ ਹੈ। ਤੂੰ ਫੜ ਵੀਰੇ।
ਉਹ ਕਹੀਂ ਨਾ ਕਰ ਲੋ।
ਤੂੰ ਆ ਬਚਾ ਕੇ ਦੇਖ ਕੇ। ਪਾਣੀ ਮੰਗਦੇ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੰਡਾ ਠੰਡਾ ਪਾਣੀ। ਮੇਰੀ ਬੋਤਲ ਚ ਵੀ ਹੈ, ਸਾਈਕਲ ਵਾਲੀ ਚ।
ਹੈਗਾ? ਗੁੱਡ ਬॉय।
ਹੁਣ ਮੈਂ ਲੱਗ ਗਿਆ ਈ। ਤੇਰੇ ਤਾਂ ਨਾਰਮਲ ਆ।
ਲੱਗੋ ਜੀ, ਲੱਗੋ। ਬਚਾ ਕੇ। ਛੱਡ ਦੋ, ਛੱਡ ਦੋ ਬਸ। ਛੱਡ ਦੋ ਬਸ। ਚਲੋ। ਸਾਂਭ ਲੈਣਾ ਆਕਾ ਦੇਖ। ਹਾਂ ਹਾਂ, ਮੈਂ ਲਿਆਉਂਗੀ, ਲਿਆਉਂਗੀ, ਕੋਈ ਗੱਲ ਨਹੀਂ, don't worry.
ਪਾਣੀ ਪੀ ਲਓ ਪਹਿਲਾਂ।
ਹਾਏ ਹਾਏ, ਥੱਕ ਗਏ, ਥੱਕ ਗਏ, ਪਾਣੀ ਪੀ ਲਈਏ ਪਹਿਲਾਂ ਮੰਮੀ, ਪਾਣੀ ਪੀ ਲਈਏ ਪਹਿਲਾਂ, ਕਹਿੰਦਾ ਤੂੰ ਥੱਕ ਗਏ। ਦੇਖ ਲਓ ਕਿੰਨਾ ਥਾਰ ਆ, ਪਾਪਾ ਪਾ ਦੂਗੇ। ਇਕੱਠੇ ਹੋ ਕੇ ਕਿਹੋ ਪਾਪਾ ਨੂੰ, ਤਾਂ ਆਉਣਾ ਉਹਨਾਂ ਨੇ। ਠੀਕ ਆ, ਰਿਕੁਐਸਟ ਕਰਿਓ ਵੀ ਮਾੜਾ ਜਿਹਾ ਪਾ ਦਿਓ ਅੰਕਲ ਜੀ, ਜ਼ਰੂਰੀ ਆ। ਹਾਂ, ਅਸੀਂ ਖੇਲਣਾ, ਸਹੀ ਗੱਲ ਆ, ਕੋਈ ਗੱਲ ਨਹੀਂ। ਜਿਹੜੇ ਤੁਸੀਂ ਪੈਸੇ ਇਕੱਠੇ ਕਰਦੇ ਫਿਰਦੇ ਹੋ, ਕਾਹਦੇ ਆ?
ਵਾਲੀਬਾਲ ਨੈਟ।
ਲੈ ਕੇ ਆਉਣਾ ਹੈ। ਬੱਲੇ ਤੁਹਾਡੇ। ਲੈ ਕੇ ਕੌਣ ਆਊਗਾ? ਅੱਛਾ, ਸਾਰਾ ਕੁਝ ਪਾਪਾ ਨੂੰ ਪੈਸੇ ਇਕੱਠੇ ਕਰਕੇ ਦੇ ਦੇਣੇ ਇਹਨਾਂ ਨੇ। ਤੁਹਾਨੂੰ ਕਿੱਦਾਂ ਪਤਾ ਉਹ ਕਿੰਨੇ ਦਾ ਹੈ?
ਉਹ ਤਾਂ ਬਾਈ ਕਿੰਨੇ ਦਾ ਹੋਇਆ, ਪਾਪਾ ਨੇ ਅੱਧੇ ਵਿੱਚੋਂ ਲਾ ਲਏ।
ਅੱਧੇ ਪਾਪਾ ਨੇ ਆਪਣੇ ਕੋਲ ਤੇ ਪਾ ਦੇਣੇ, ਮੰਮੀ ਦੇਖ ਲਾ। ਉਹ ਆਇਆ। ਲੈ, ਲੈ। ਲੈ। ਇਹਨਾਂ ਦੀ ਆੜੀ ਟੁੱਟੀ ਹੋਈ ਆ। ਚੁੱਪ। ਬਸ ਧੱਕੇ ਨਾਲੇ। ਆੜੀ ਟੁੱਟ ਗਈ ਤਾਂ ਮਾੜੇ ਆ, ਫੇਰ ਜੁੜ ਜਾਣੀ, ਫੇਰ ਕੁਛ ਹੋ ਜਾਣਾ।
ਪਹਿਲਾਂ ਪਾਣੀ ਪੀ ਲਓ।
ਉਹ ਗਲਾਸ 'ਚ ਪਾਣੀ ਪਾ ਲਾ, ਫਿਰ ਉਹਨੂੰ ਸਾਫ਼ ਕਰ ਲਾ।
ਕੋਈ ਗੱਲ ਨਹੀਂ, ਕੁੱਤਾ ਕਹਿੰਦਾ ਤਾਂ ਤੇ ਲਾ ਦੋ, ਮੈਂ ਚੱਕ ਲਾ। ਇੰਨਾ ਜ਼ੋਰ ਜੇ ਤੁਸੀਂ ਪੜ੍ਹਾਈ ਤੇ ਵੀ ਲਾ ਲਓ, ਕਿਆ ਬਣੂਗਾ? ਦੁਨੀਆ ਇੱਧਰ ਤੇ ਉੱਧਰ ਹੋ ਜਾਣੀ, ਦੇਖ ਲਓ, ਜੇ ਤੁਸੀਂ ਪੜ੍ਹਾਈ ਤੇ ਜ਼ੋਰ ਲਾ ਲੂੰਗੇ। ਆ ਤਾਂ ਹੋਰ ਪਾਸੇ ਨੂੰ ਜਾ ਰਿਹਾ ਲੈ।
ਅਸੀਂ ਐਵੇਂ ਜਾਂਦੇ ਆ।
ਗੱਲ ਏਦਾਂ ਜੀ, ਹਲੇ ਤੱਕ ਬੜਿਆਂ ਕੋਲ ਗੱਲ ਪਹੁੰਚੀ ਨਹੀਂ ਹੈਗੀ, ਨਹੀਂ ਬੜੇ ਵੀ ਇਹਨਾਂ ਦੇ ਵਿੱਚ ਲੱਗ ਜਾਣਗੇ। ਇਹੋ ਜੀ ਤਾਂ ਕੋਈ ਗੱਲ ਹੈ ਨਹੀਂ। ਬਟ ਫੇਰ ਵੀ ਬੱਚੇ ਦੇਖੋ ਕਿੰਨੀ ਸੋਹਣੀ ਵਧੀਆ ਗੱਲ ਆ, ਆਪਣਾ ਗਰਾਊਂਡ ਬਣਾਉਣ ਦੇ ਲਈ ਆਪ ਤਿਆਰੀ ਕਰ ਰਹੇ ਆ ਇਹ। ਬਾਕੀ ਸੈਨਾ ਕਿੱਥੇ ਤੁਹਾਡੀ? ਬਸ ਚਾਰ ਆ ਤੁਸੀਂ?
ਨਾ ਨਾ।
ਹਾਂ।
ਬਾਕੀ ਸੈਨਾ ਆਈ ਨਹੀਂ ਹੈਗੀ ਅੱਜ।
ਛੁੱਟੀ ਤੇ ਆ ਹਲੇ?
ਪਤਾ ਨਹੀਂ।
ਹਾਂ।
ਇੱਕ ਨਾਨਕੇ ਗਿਆ ਵਾ।
ਅੱਛਾ, ਇੱਕ ਨਾਨਕੇ।
ਇੱਕ ਮੁੰਨੀ ਹੋ ਗਿਆ, ਇੱਕ ਰਹਿਮਤ, ਇੱਕ ਅਰਸ਼ ਨਹੀਂ ਆਇਆ।
ਉਹ ਕਦ ਨਹੀਂ ਆਏ?
ਪਤਾ ਨਹੀਂ।
ਟਿਊਸ਼ਨ ਗਏ ਵੇ ਆ ਜੀ ਉਹ।
ਆ ਗਏ।
ਆ ਗਏ?
ਹਾਂ, ਸੱਦੇ।
ਮਤਲਬ ਜਾਇਆ ਇਹੋ ਟਿਊਸ਼ਨ ਗਏ ਸੀ, ਦੇਖ ਲਓ, ਹਨਾ?
ਇੱਕ ਗੁਰਕੀਰਤ, ਇੱਕ ਰਹਿਮਤ, ਇੱਕ ਅਰਸ਼, ਇੱਕ ਉੱਧਰ ਰਾਜ।
ਰਾਜਵੀਰ ਤਾਂ ਆ ਗਿਆ ਤਾਂ।
ਅੱਛਾ, ਅੱਧੇ ਬੱਚੇ ਪਾਰਟੀ ਨਾਨਕੇ ਗਈ ਵੀ ਆ।
ਇੱਕ ਗੁਰਕੀਰਤ ਨਾਨਕੇ ਗਿਆ ਬਈ।
ਅੱਛਾ, ਅੱਛਾ, ਠੀਕ ਆ, ਠੀਕ ਆ। ਪੱਟੋ, ਪੱਟੋ ਪਿਆਰ ਦੇ ਨਾਲ ਹੌਲੀ ਹੌਲੀ। ਕਰਨ ਬਚਾ ਕੇ, ਪੈਰ ਤੇ ਨਾ ਵੱਜੇ, ਫਿਰ ਰੋਊਗਾ।
ਆਹੇ ਜਾਣੀ ਦੀਦੀ।
ਇਹ ਜਿਹਾ ਹੋ ਜਾ ਨਹੀਂ, ਕੁਛ ਨਹੀਂ ਪਤਾ ਲੱਗਦਾ ਹੁੰਦਾ ਫਿਰ ਜੇ ਸੱਟ ਲੱਗ ਜਾਂਦੀ ਆ। ਆਹ ਦੇਖੋ, ਉਹ ਮੁੰਡਾ ਕਿੰਨੇ ਪਿਆਰ ਨਾਲ ਲੱਗਿਆ ਹੋਇਆ, ਦੇਖੋ ਉਹਨੇ ਆਪਣੀ ਲੀਹ ਸਾਫ਼ ਕਰਤੀ ਅੱਧੀ। ਹਾਂ, ਉਹ ਉਹਨੂੰ ਮੈਂ ਕਿਹਾ ਵੀ ਤੂੰ ਹੱਥਾਂ ਨਾਲ ਪੱਟ ਲਾ, ਉਹ ਹੋਰੇ ਪਾਸੇ ਨੂੰ ਚੱਲੀ ਜਾਂਦਾ। ਤੂੰ ਹੱਥਾਂ ਨਾਲ ਪੱਟ ਲਾ, ਬਹੁਤ ਸਾਰਾ ਹੋ ਜਾਣਾ ਇਹਨਾਂ ਨੂੰ।
ਸਕੂਲ 'ਚ ਕੁੜੀਆਂ ਤੋਂ ਰੱਖੜੀਆਂ ਬਣਵਾਉਂਦਾ ਜੀ।
ਵਧੀਆ ਗੱਲ ਹੈ ਫਿਰ।
ਇਹ ਤਾਂ ਮੇਰੀ ਬੂਆ ਬੰਨ੍ਹ ਕੇ ਗਈ ਹੈ। ਲੈ ਬੂਆ ਤੇਰੀ ਭੈਣ।
ਨਹੀਂ, ਇੱਕ ਮੇਰੀ ਗੱਲ ਸੁਣ, ਕੁੜੀਆਂ ਭੈਣਾਂ ਨਹੀਂ ਹੁੰਦੀਆਂ?
ਨਾ।
ਕਹਿੰਦਾ ਨਾ, ਥੱਪੜ ਖਾਣੇ ਆ ਤਾਂ ਮੈਂ ਤੇ ਮੈਂ ਕੁੜੀਆਂ ਬੰਦਾ ਹੈ।
ਹਾਂ, ਫਿਰ ਤਾਂ ਭੈਣ ਲੱਗਦੀ ਆ।
ਹਾਂ। ਕੁੜੀਆਂ ਭੈਣਾਂ ਹੀ ਹੁੰਦੀਆਂ ਨਾ।
ਮੈਂ ਨਹੀਂ।
ਠੀਕ ਆ, ਜਿਨ੍ਹਾਂ ਨਾਲ ਵਿਆਹ ਹੋਣੇ ਆ ਤੁਹਾਡੇ, ਉਹ ਘਰ ਵਾਲੀਆਂ ਹੋਣਗੀਆਂ, ਉਹ ਵੱਖਰੀ ਗੱਲ ਆ। ਹੁਣ ਜਿਨ੍ਹਾਂ ਨਾਲ ਉਹ ਪੜ੍ਹ ਰਿਹਾ ਹੈ, ਉਹਦੀਆਂ ਭੈਣ ਹੈ।
ਇਹਦੀ ਪੋਪਟ ਲਾਲ ਵਾਲੀ ਕਹਾਣੀ ਚੱਲੂਗੀ।
ਪੋਪਟ ਲਾਲ ਵਾਲੀ ਕਹਾਣੀ ਕਿਆ? ਕਿਆ ਪੋਪਟ ਲਾਲ ਵਾਲੀ ਕਹਾਣੀ?
ਉਹ ਪੱਤਰਕਾਰ ਪੋਪਟ ਲਾਲ, ਉਹ ਵਾਲੀ ਕਹਾਣੀ ਚੱਲੂਗੀ।
ਵੀ ਮਤਲਬ ਉਹਦਾ ਵਿਆਹ ਨਹੀਂ ਹੋਇਆ।
ਹਾਂ, ਵਿਚਾਰੇ ਸੁਪਨੇ ਦੇਖਿਆ ਕਰੂੰਗਾ, ਮੇਰਾ ਕਦ ਵਿਆਹ ਹੋਊਗਾ।
ਕੋਈ ਗੱਲ ਨਹੀਂ, ਹੋ ਜਾਊਗਾ, ਹੋ ਜਾਊਗਾ। ਡਰਨਾ ਨਹੀਂ ਹੈਗਾ, ਹੋ ਜਾਊਗਾ।
ਕੋਈ ਨਹੀਂ, ਤੇਰਾ ਵਿਆਹ ਜੇ ਹੋ ਵੀ ਗਈ।
ਹਾਂ, ਅਸੀਂ ਕਰਾਂਗੇ, ਅਸੀਂ ਕਰਾਂਗੇ।
ਇਹਦਾ ਵਿਆਹ, ਇਹਦੀ ਪਤਨੀ ਨੂੰ ਇਹਦੀ ਮੰਮੀ ਨੇ ਖਿੱਚ ਕੇ ਰੱਖਿਆ ਕਰਨਾ ਹੈ।
ਵਧੀਆ ਗੱਲ ਆ।
ਕੰਮ ਦੇ ਘਰ ਚ।
ਵਧੀਆ ਗੱਲ ਆ, ਫਿਰ ਖਿੱਚ ਕੇ ਰੱਖਣਾ ਚਾਹੀਦਾ ਹੈ।
ਇਹਦੀ ਮੰਮੀ ਨੇ ਵੀ ਡਾਂਗ ਫੇਰੇ ਕਰਨੀ ਹੈ ਇਹਦੇ ਪਰ, ਤੇਰੇ ਪਰ।
ਨਹੀਂ, ਇਹ ਉਹ ਕਹਿੰਦਾ, ਇਹ ਕਹਿੰਦਾ ਇਹਦੀ ਮੰਮੀ ਨੇ ਵੀ ਡਾਂਗ ਫੇਰੇ ਕਰਨੀ ਤੇਰੇ ਪਰ, ਮਤਲਬ ਤੂੰ ਆਪਣੀ ਘਰ ਵਾਲੀ ਦਾ ਸਪੋਰਟ ਕਰੇ ਕਰੂਗਾ ਤਾਂ ਤੇਰੀ ਮੰਮੀ ਤੇਰੇ ਪਰ ਡਾਂਗ ਫੇਰੇ ਕਰੂ। ਓਏ ਨਾ, ਆਈਂ ਨਹੀਂ ਕਰੀਦਾ ਹੁੰਦਾ ਹੈਗਾ। ਉਹ ਫੇਰ ਵੀ ਦੇਖ, ਹੌਲੀ ਹੌਲੀ ਉਹ ਚੱਕ ਰਿਹਾ ਜਿੰਨਾ ਕੁ ਉਹਤੇ ਹੋ ਰਿਹਾ। ਗੁੱਡ।
ਪੱਟੋ ਪੱਟੋ ਇਹਨੂੰ ਐਨ ਚੰਗੀ ਨਾ। ਪੱਤਰਕਾਰ ਪੋਪਟ ਲਾਲ ਜੀ। ਤੇ ਲੈ ਹੁਣ ਆਪਣੇ ਆਪ ਨੂੰ ਉਹੀ ਕੁਝ ਸਮਝਣ ਲੱਗ ਗਿਆ। ਆ ਨਹੀਂ, ਹੁਣ ਆਪਣੇ ਆਪ ਨੂੰ ਉਹੀ ਕੁਝ ਸਮਝਣ ਲੱਗ ਗਿਆ। ਮੈਂ ਕਿਹਾ ਪੱਤਰਕਾਰ ਪੋਪਟ ਲਾਲ ਜੀ ਐਂ ਦੇਖ ਰਿਹਾ।
ਪੈਸਾ।
ਉਹ ਜੇਠਾ ਲਾਲ ਕਿਹਾ ਮੈਂ ਵਧੀਆ ਗੱਲ ਆ।
ਪਤਾ ਵੀ ਹੈਗਾ ਕਿੰਨਾ ਹੈ?
ਹਾਂ, ਜੇਠਾ ਲਾਲ ਕੋਲ ਦੁਕਾਨ ਆ।
ਵਿਕ ਜੂਗੀ ਇੰਨਾ ਪੈਸਾ।
ਹਾਂ, ਉਹ ਪੱਤਰਕਾਰ ਪੋਪਟ ਲਾਲ, ਤੇਰੇ ਕੋਲ ਹੈਗਾ ਤਾਂ ਸਾਰਾ ਕੁਝ, ਬਸ ਤੂੰ ਕੰਜੂਸ ਮੱਖੀ ਚੂਸ ਆ।
ਤੁਹਾਡਾ ਆਪਣੇ ਦਰਸ ਤੇ ਬੁਲਾਉਂਦਾ ਨਹੀਂ ਤੂੰ।
ਉਹ ਤੂੰ ਰਹਿਣ ਦੇ, ਪੰਗੇ ਨਾ ਲਈ ਜਾ।
ਹੁਣ ਨੱਠ ਵੀ ਜਾਣਾ।
ਆ ਜਿਹੜਾ ਮਾੜਾ ਮੋਟਾ ਕੰਮ ਕਰਦਾ, ਉਹ ਵੀ ਨਹੀਂ ਕਰਨਾ ਉਹਨੇ। ਕਰੋ, ਕਰੋ।
ਨਾਲੇ ਪਤਾ ਹੀ ਜਾਣ ਕੇ ਲੱਗਿਆ ਹੋਇਆ, ਧੱਕੇ ਨਾਲ ਲਾਇਆ ਹੋਇਆ। ਨਹੀਂ, ਕਰਾਣਾ ਕੰਮ ਕਰੀਂ, ਨਹੀਂ ਤਾਂ ਨੱਟ ਬਣਾ ਬੜੀ।
ਕੋਈ। ਨਾ, ਆਏ ਨਹੀਂ, ਆਏ ਨਹੀਂ, ਆਏ ਨਹੀਂ। ਸਾਰੇ
ਹਰੇਕ ਲੱਗਿਆ ਹੋਇਆ ਉਰੇ।
ਰੇਕ ਹਰਸ਼ ਰਹਿਮਤ ਗੁਰਕਰਤ ਨਹੀਂ ਬਾੜਦੇ।
ਆ ਜਾਣਾ ਉਹਨਾਂ ਨੇ ਵੀ, ਕੋਈ ਗੱਲ ਨਹੀਂ, ਜੇ ਕੱਲ ਨੂੰ ਵੀ ਆ ਗਏ ਤਾਂ ਵੀ ਠੀਕ ਆ। ਤੁਸੀਂ ਇਹ ਤਾਂ ਦੇਖੋ, ਤੁਹਾਡੇ ਕੋਲ ਆਉਂਗੇ ਉਹ, ਐਦਾਂ ਨਹੀਂ ਕਰੀਦਾ ਹੁੰਦਾ।
ਉਹ ਤੂੰ ਕਹੀ ਨਾ ਮਾਰੀ।
ਕਿਉਂ? ਉਹਨਾਂ ਨੇ ਸਿੱਧੀ ਗੱਲ ਕਹਿਣੀ ਹੈ, ਇਹ ਜਗ੍ਹਾ ਸਾਂਝੀ ਹੈ, ਤੁਸੀਂ ਸਾਨੂੰ ਕਿਵੇਂ ਰੋਕ ਸਕਦੇ ਹੋ? ਫੇਰ ਕੀ ਕਰੋਗੇ ਤੁਸੀਂ? ਸਾਂਝੀ ਹੈ ਜਗ੍ਹਾ, ਆਪਣੀ ਨਹੀਂ ਹੈਗੀ ਇਹ, ਸਾਂਝੀ ਆ। ਫੇਰ ਕੀ ਕਰੋਗੇ ਤੁਸੀਂ? ਸਹੀ ਹੈ ਨਾ? ਜੇ ਮੰਨ ਕੇ ਚਲੋ ਸਾਡੀ ਵੀ ਹੁੰਦੀ, ਉਹ ਜੇ ਮੈਨੂੰ ਕਹਿ ਦੇਵੇ ਆ ਕੇ ਦੀਦੀ ਮੈਂ ਖੇਲਣਾ, ਮੈਂ ਕਿਵੇਂ ਰੋਕ ਲੂੰਗੀ ਉਹਨੂੰ?
ਗੱਲ ਠੀਕ ਹੈ ਤੁਹਾਡੀ।
ਕਰਨ ਬਚਾ ਕੇ।
ਪੱਟਣ ਲੱਗੇ ਦੀਦੀ। ਉਧਰ ਨਾ ਅੰਕਲ ਖੇਲਣ ਨਹੀਂ ਦਿੰਦੇ, ਗੱਡੀ ਖੜਾਉਂਦੇ ਉਧਰ ਤਾਂ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵਾਹ, ਕਿਆ ਬਾਤ ਆ।
ਕਿਆ ਨਿਕਲਿਆ?
ਮੂੰਗਫਲੀ।
ਕਰਨ ਨੇ ਉਹ ਕਰਿਆ, ਕਾਢ ਕੱਢ ਲਈ।
ਲੋਹੜੀ।
ਖੋਜ।
ਪਿਛਲੇ ਲੋਹੜੀ ਦੀ ਬਾਸੀ ਮੂੰਗਫਲੀ।
ਨਾਲ ਦੇਖੀ ਮੜਦੀ।
ਮਿੱਟੀ 'ਚ ਹੀ ਉਹ ਹੁੰਦੀ ਹੁੰਦੀ ਆ ਉਹ ਮੂੰਗਫਲੀ।
ਬਾਈ ਰਹਿਣ ਦੋ ਬਸ।
ਕੋਈ ਗੱਲ ਨਹੀਂ।
ਕਰਨ ਨੇ ਖੋਜ ਕਰੀ।
ਕਰਨ ਨੇ ਖੋਜ ਕੀਤੀ।
ਕਰਨ ਨੇ ਖੋਜ ਕਰੀ। ਕਰਨ ਨੇ ਘਰ ਦੇ ਸਾਈਡ ਪਰ
ਮੂੰਗਫਲੀ ਮਿਲੀ। ਗੁੱਡ। ਹਾਂ।
ਤੂੰ ਰਹਿਣ ਦੇ ਵੀਰੇ, ਜਾਂ ਫਿਰ ਮੈਂ ਹੱਥ ਨਾਲ ਪੱਟ ਲਾਂ। ਪੱਟ ਲਾ, ਪੱਟ ਲਾ। ਉਹ ਤੂੰ ਜਿੰਨਾ ਜਿੰਨਾ ਉਹਨੇ ਸਵਾਰਿਆ, ਤੂੰ ਨਾ ਗੰਦ ਪਾਣ ਲੱਗੇ ਹੋ ਵੀਰੇ। ਉਹਨੂੰ ਕਹਿ ਦੇ ਨਾ ਕਰ। ਮੈਂ ਜੱਸੂ, ਜੱਸੂ ਦਾ ਵੀ ਕੁੱਤਾ ਹੀ ਬਣਿਆ ਹੋਇਆ ਹੈ।
ਆਏਂ ਨਹੀਂ ਕਰੀਦਾ ਹੁੰਦਾ ਹੈਗਾ ਜੱਸੂ। ਜੱਸੂ ਪੱਤਰਕਾਰ ਪੋਪਟ ਲਾਲ ਆ, ਪੱਤਰਕਾਰ ਆ ਉਹ। ਜੇ ਉਹਨੇ ਨਿਊਜ਼ ਪਾਤੀ ਟੀਵੀ 'ਚ, ਤੁਸੀਂ ਦੇਖ ਲਓ ਫਿਰ ਤੁਹਾਡਾ ਕਿਆ ਬਣ ਜੂਗਾ। ਕਿਉਂ ਵੀ ਜੱਸੂ, ਠੀਕ ਨਹੀਂ ਗੱਲ? ਆ ਦੇਖ, ਆਪਣੇ ਆਪ ਨੂੰ ਫੀਲ ਕਰ ਰਿਹਾ ਪੱਤਰਕਾਰ ਪੋਪਟ ਲਾਲ ਜੀ।
ਬੇਚਾਰਾ ਪਤਾ ਨਹੀਂ ਕਿਆ।
ਨਾ, ਕੁਛ ਨਹੀਂ ਕੱਟਣਾ ਦੀਦੀ, ਆਹ ਸੀਨ ਕੱਟ। ਓ ਤੂੰ
ਰਿਸ਼ਤਾ ਪੱਕਾ ਹੋਣੇ ਲੱਗਾ ਹੁੰਦਾ, ਕੁੜੀਆਂ ਵਾਲੇ ਤੋੜ ਕੇ ਲੰਘ ਜਾਂਦੇ ਆ।
ਮੇਰੀ ਗੱਲ ਸੁਣ ਬੁੱਗੇ, ਮੇਰੀ ਗੱਲ ਸੁਣ। ਤੂੰ ਸੱਚੀਓ ਤੋਂ ਨਹੀਂ ਬਣਨ ਲੱਗਿਆ, ਤੂੰ ਜੱਸੂ ਆ, ਤੂੰ ਜੱਸੂ ਹੀ ਰਹੂੰਗਾ। ਹਾਸੀ ਮਜ਼ਾਕ ਕਰਦੇ ਆ, ਤੂੰ ਇਹੋ ਕਹੀ ਜਾਂਦਾ ਐ ਕਰ ਲੋ, ਉਹ ਕਰ ਲੋ, ਹਾਸੀ ਮਜ਼ਾਕ। ਤੂੰ ਕਹੀ ਚੱਲ। ਹਾਂ, ਮੇਰੀ ਗੱਲ ਸੁਣ, ਤੂੰ ਕਹੀ ਚੱਲ ਕਿ ਕਹੀ ਚਲੋ, ਮੈਂ ਕਿਹੜੇ ਹੈਗਾ।
ਲੰਘੋ, ਲੰਘੋ, ਸ਼ਗਨ ਪਾਣਾ ਪਾਓ ਆਪਣਾ, ਲੰਘੋ।
ਅੱਛਾ,
ਰੀਅਲ ਸੱਚੀ ਉਹ ਵਿਆਹ ਇਹਦਾ ਫਿਰ ਤਾਂ ਇਹ ਮੰਨ ਗਿਆ।
ਕਿਆ ਬਾਤ ਆ।
ਦੀਦੀ, ਮੇਰਾ ਵਿਆਹ, ਮੰਨ ਲਓ ਕੱਲ ਨੂੰ ਮੇਰਾ ਵਿਆਹ ਹੈ।
ਤੇ ਤੋਂ ਪਹਿਲਾਂ ਇੱਕ ਸਾਲ ਬੜਾ ਹੈ, ਵੀਰਾ ਕਹਿ ਕੇ ਬੁਲਾਇਆ ਕਰ।
ਦੇਖੋ, ਗੱਲ ਸੁਣੋ।
ਸੁਣ, ਸੁਣ।
ਮੈਂ ਰਿਸ਼ਤੇਦਾਰ ਨੂੰ ਸਭ ਨੂੰ ਪਹਿਲਾਂ ਕਹੂੰਗਾ, ਚਾਹੇ ਤੁਸੀਂ ਵੀ ਹੋਵੇ, ਆੜੀ ਵੀ ਹੋਵੇ, ਮੈਂ ਪਹਿਲਾਂ ਵਿਆਹ ਤੋਂ ਜਦ ਰੋਟੀ ਖਾਣ ਦਾ ਸਮਾਂ ਹੋਊਗਾ ਨਾ, 1 ਘੰਟੇ ਬ੍ਰੇਕ, ਘਰ ਤੇ ਰੋਟੀ ਖਾ ਕੇ ਆਇਓ ਜਾ ਕੇ।
ਨਾ, ਬੇਵਕੂਫ, ਉਰੇ ਕਹਿ, ਉਰੇ ਤੈਨੂੰ ਦੇਖਣਾ ਹੋਣਾ।
ਇੱਕ ਚੀਜ਼ ਕਰਿਓ ਬਸ, ਆਰਾਮ ਨਾਲ ਟੀਵੀ ਦਾ ਔਨ ਕਰੋ, ਰਿਵਰਸ ਬਟਨ ਦੱਬ ਦਿਓ ਬਸ।
ਅੱਛਾ, ਫੇਰ?
ਫਿਰ ਕਿਆ, ਉਹੀ ਜਿਹੜੀ ਚੀਜ਼ ਰਿਵਰਸ ਹੋਣਗੀਆਂ, ਆਜੋ ਕੱਚੇ ਬਣਾਏ ਚ। ਵਿਆਹ ਤੋਂ ਪਹਿਲਾਂ ਜਿਹੜੀ ਜਿਹੜੀ ਚੀਜ਼ਾਂ ਪਹਿਲਾਂ ਹੋਈਆਂ ਹੋਣਗੀਆਂ, ਉਹ ਰਿਵਰਸ ਹੋ ਜਾਣਗੀਆਂ।
ਗੁੱਡ, ਠੀਕ ਗੱਲ, ਸਹੀ ਹੈ ਤੁਹਾਡੀ।
ਵਿਆਹ ਨੂੰ ਕਰੂੰਗੇ।
ਜੱਸੂ ਦੇ ਵਿਆਹ ਨੂੰ?
ਹਾਂ ਭਾਈ।
ਹਾਂ।
ਅਮਨ, ਸਭ ਸਾਰੇ ਸਿੱਧੇ ਛੱਡੋ, ਪਹਿਲਾਂ ਹੋਊਗਾ ਅਮਨੇ ਚਾਚੇ ਦਾ ਵਿਆਹ।
ਅਮਨੇ ਚਾਚੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ। ਸੋ ਹੁਣ ਹੌਲੀ ਹੌਲੀ ਬੜਿਆਂ ਕੋਲ ਖਬਰ ਪਹੁੰਚ ਰਹੀ ਹੈ। ਇਹਨਾਂ ਨੇ ਵੀ, ਚਾਚੂ, ਇਹਨਾਂ ਦੀ ਮਾੜੀ ਜਿਹੀ ਹੈਲਪ ਕਰਨੀ ਪੈਣੀ ਹੈ, ਤੁਸੀਂ ਪਾਪਾ ਨੂੰ ਕਿਹੋ, ਇਹਨਾਂ ਨੇ ਬਣਾਉਣਾ ਉਰੇ ਗਰਾਊਂਡ।
ਠੀਕ ਹੈ।
ਮਾੜਾ ਜਿਹਾ ਕਹਿ ਦਿਓ ਤੁਸੀਂ ਵੀ ਟਰੈਕਟਰ ਫੇਰ ਦੇਣਗੇ।
ਦੀਦੀ, ਤੁਹਾਡੇ ਗੁੱਡੇ 'ਚ ਕਿਹੜੀ ਚਾਹ? ਬਲੈਕ ਟੀ ਕਿਹੜੀ, ਕਾਫੀ ਕਿਹੜੀ?
ਜਿਹੜੀ ਮਰਜ਼ੀ।
ਕਿਹੜੀ ਟੀ?
ਜਿਹੜੀ ਮਰਜ਼ੀ ਟੀ।
ਉਹ ਗ੍ਰੀਨ ਟੀ।
ਇੱਕ ਦੀ ਇੱਕ ਟਰਾਲੀ ਮਿੱਟੀ ਜੋ ਗੇਰ ਦੋ ਰੇ ਬਸ।
ਨਹੀਂ, ਇਹ ਕਹਿੰਦੇ ਵੀ ਨਾ, ਟਰੈਕਟਰ ਜਿਹਾ ਬਹਾ ਕੇ ਅਸੀਂ ਬਸ ਖੇਲਣ ਜੋਗੇ ਹੋ ਜੀ। ਜਿੱਥੇ ਖੇਲਦੇ ਆ ਉੱਥੇ ਗੱਡੀਆਂ ਖੜਦੀਆਂ ਵਿਚਾਰੇ, ਹੁਣ ਤਾਂ ਲੱਗੇ ਵੇ ਦੇਖ ਲਓ।
ਚਲੋ ਮੈਂ ਇੱਕ ਟਰਾਲੀ ਮਿੱਟੀ ਜੋ ਗੇਰ ਦੂੰਗਾ।
ਇਹਨਾਂ ਨੇ ਨੈਟ ਬੰਨਣਾ ਉਰੇ, ਵਾਲੀਬਾਲ ਖੇਲਣੀ ਬਸ।
ਇਹ ਕਿਆ ਖੇਲਦੇ ਆ?
ਵਾਲੀਬਾਲ।
ਉਰੇ ਦਾ ਬਹੁਤ ਬੜਾ ਗਰਾਊਂਡ ਕਰਨਾ ਪੈਣਾ ਤੁਹਾਨੂੰ, ਉਹ ਤੱਕ ਥਾਂਪਣਾ ਪੈਣਾ ਇਹ ਤਾਂ।
ਉਹ ਨਿਆਣਿਆਂ ਨੂੰ ਕਿਆ ਹੁੰਦਾ ਚਾਚੇ? ਨਿਆਣਿਆਂ ਨੂੰ ਤਾਂ ਛੋਟਾ ਜਿਹਾ ਬਣਾ ਕੇ ਦੇ ਦੇ, ਖੁਸ਼ ਆ। ਤੂੰ ਅੰਨੀ ਦੇਖ, ਸਭ ਕੁਝ ਛੱਡ, ਸਭ ਕੁਝ ਛੱਡ, ਉਹ ਲੱਗੇ ਹੋਏ ਆ ਆਪਣੀ ਤਾਂ ਫੇਰ ਵੀ ਕੋਸ਼ਿਸ਼ ਤਾਂ ਕਰ ਰਹੇ ਆ ਉਹ। ਅੰਨਾ ਦੇਖ।
ਉਹਨਾਂ ਕੋਲ ਲੜਾ ਲਵੇ।
ਨਹੀਂ, ਹਾਂ, ਇਹ ਗੱਲ ਤਾਂ ਹੈ। ਉਧਰ ਕਸੂਸਰੇ 'ਚ ਤਾਂ ਜਾਣ ਨਹੀਂ ਦਿੱਤੇ ਇਹਨਾਂ ਨੂੰ, ਕਹਿ ਤਾ ਵੀ ਕਸੂਸਰੇ 'ਚ ਨਾ ਜਾਇਓ, ਟਰੈਕਟਰ ਨਾਲ ਵਾਹ ਦੂੰਗੇ।
ਉਹ ਚੀਟ ਪਾਕ ਡਮ ਡਮ ਜਿਹਾ।
ਦੀਦੀ, ਚੀਟ ਪਾਕ ਠੀਕ ਹੈ। ਇਹਦਾ ਮਤਲਬ ਦੱਸਾਂ ਕਿਆ ਹੁੰਦਾ ਹੈ? ਨਹੀਂ, ਚੀਟ ਪਾਕ ਡਮ ਡਮ ਦਾ ਮਤਲਬ ਦੱਸਾਂ ਕਿਆ ਹੁੰਦਾ ਹੈ? ਚੀਟ ਪਾਕ ਡਮ ਡਮ।
ਹਾਂ।
ਉੱਥੇ ਟੂਟੀ 'ਤੇ ਬੁੱਛ ਦਾ ਲਗਾ। ਚੀਟ ਪਾਕ।
ਉਹ ਜਿਹੜਾ ਗੁੰਡਾ ਕਾਲਾ ਜਿਹਾ ਨਹੀਂ ਹੁੰਦਾ, ਥੁੱਥਲਾ।
ਇਹ ਦੀਦੀ ਚੀਕ ਟਪਾਕ ਹੁੰਦਾ ਕਿ
ਉਹ ਦੂਸਰਾ
ਮੈਨੂੰ ਕੁਛ ਨਹੀਂ ਪਤਾ ਤੇਰਾ ਚੀਨ ਪਾਕ ਵਿੱਚ ਕਪੜ ਕਪੜ ਦਾ। ਆ ਚੀਕ ਨੱਕ ਡਮ ਡਮ। ਹੇ, ਚੀਕ ਨੱਕ ਡਮ ਡਮ। ਓਏ, ਮੇਰੀ ਗੱਲ ਸੁਣੋ। ਦਿਨੇ ਆ ਹਲੇ, ਚੰਦਰਮਾ ਨਿਕਲ ਆਇਆ।
ਚੰਦਰਯਾਨ 3 ਹੋਊਗਾ ਉੱਥੇ।
ਕਿਆ ਬਾਤ ਹੈ।
ਦੀਦੀ।
ਇੱਥੇ ਪਤਾ ਲੱਗਦਾ ਤੂੰ ਪੜ੍ਹਦਾ ਹੈ।
ਦੀਦੀ, ਹੁਣ ਆਪਾਂ ਚੰਦਰਯਾਨ 4 ਲਾਂਚ ਕਰ ਦਈਏ?
ਬਸ ਕਰ ਤੂੰ। ਚਾਰ ਲਾਂਚ ਕਰ ਦਈਏ।
ਹਾਂ।
ਉਹ
ਕਰਨੇ ਨੂੰ ਛੁਰਕਣ ਮਾਰ ਕੇ।
ਤੁਸੀਂ ਤਿੰਨੇ ਜਾਣੇ ਖੜ ਗਏ ਹੋ, ਦੇਖ ਲਓ, ਫੇਰ ਵੀ ਚੱਕ ਚੱਕ ਕੇ ਸਾਈਡ ਤੇ ਗੇਰ ਰਿਹਾ।
ਕਰਨ ਨੇ ਉੜਨਾ ਨਹੀਂ, ਛੁਰਕਣ ਲਾ ਕੇ।
ਦੱਸੂ ਉੜ ਦੂਗਾ, ਦੱਸੂ ਹਲਕਾ ਹੈ। ਪੰਨੀ ਮਾਂਗ ਪਿਆ।
ਉਹ ਜੇ ਤੁਸੀਂ ਇੰਨਾ ਇੰਨਾ ਕੁ ਪੱਟੀ ਜਾਓ ਨਾ, ਬਹੁਤ ਵਧੀਆ ਹੋ ਜਾਣਾ ਤੁਹਾਡਾ। ਬਾਕੀ ਤਾਂ ਫਿਰ ਥੋੜਾ ਜਿਹਾ ਟਰੈਕਟਰ ਨੇ ਕਰ ਹੀ ਦੇਣਾ, ਸੌਖਾ ਹੋ ਜੂ।
ਜੱਸੂ, ਚੱਕ ਲੈ ਯਾਰ।
ਗੱਡੀਆਂ ਗੁੱਡੀਆਂ ਜਾ ਰਹੀਆਂ।
ਮੇਰੇ ਪਾਪਾ ਘਰੇ ਨਹੀਂ। ਮੰਮਾ, ਪਾਪਾ ਘਰੇ ਆ?
ਹੈ ਨਹੀਂ, ਪਾਪਾ ਗਏ ਵੇ ਰੋਪੜ ਨੂੰ। ਕੋਈ ਨਹੀਂ, ਬਸ ਤੁਸੀਂ ਨਾ ਮੇਰੀ ਗੱਲ ਸੁਣੋ, ਵੀਰੇ ਬਣ ਕੇ ਇੱਧਰ ਇੱਧਰ ਕਰ ਲਓ, ਕੋਈ ਚੱਕਰ ਨਹੀਂ ਆ, ਉੱਧਰ ਨਾ ਜਾਇਓ, ਠੀਕ ਆ? ਉੱਧਰ ਕੁਛ ਨਹੀਂ ਪਤਾ ਵੀ ਕਿਆ ਲੜ ਜਾਵੇ। ਹਾਂ, ਉੱਧਰ ਪਾਪਾ ਜਾਏ ਆਉਂਗੇ।
ਦੀਦੀ, ਉਰੇ ਵੀ ਸਭ ਜਾਂਦੇ ਜਾਂਦੇ ਸਾਈਡ ਤੇ।
ਦੀਦੀ, ਤੁਸੀਂ ਰੋਡ ਤੇ ਪਹਿਲਾਂ ਕਿਵੇਂ ਸਾਫ਼
ਹੋ ਗਿਆ ਤੁਹਾਡਾ ਕਿ ਨਹੀਂ?
ਚੱਲ ਰਿਹਾ।
ਕਰਾ ਦੋ।
ਉਰੇ ਕੋਈ ਪੱਧਰਾ ਨਹੀਂ ਹੈਗਾ, ਉਰੇ ਬਰਸਾਤਾਂ ਕਰਕੇ ਕੱਖ ਬਹੁਤ ਹੋਇਆ ਪਿਆ, ਉਰੇ ਲੋਟ ਆਉਣਾ ਤੁਹਾਡਾ ਪ੍ਰੋਜੈਕਟ। ਹੁਣ ਉਹ ਗੇਮ ਹੀ ਹੋਰ ਖੇਲਣ ਲੱਗ ਜਾਓ ਮਹੀਨਾ ਖੰਡ।
ਇਹ ਦੇਖੀ, ਮੈਨੂੰ ਬਹੁਤ ਤਰਸ ਆ ਰਿਹਾ।
ਉਰੇ ਵੀ ਜਗ੍ਹਾ ਲੋਟ ਨਹੀਂ ਹੈਗੀ, ਉਰੇ ਖਰਾਬ ਜ਼ਿਆਦਾ ਹੈ ਨਾ।
ਚਾਚੂ, ਗੱਲ ਸੁਣ।
ਸਪਰੇ ਮਾਰ ਦੋਗੇ ਆਪਾਂ?
ਸਪਰੇ ਮਾਰ ਕੇ ਵੀ ਮੁੱਕੇ ਸਾਫ਼ ਫੇਰ 5-6 ਦਿਨ ਲੱਗ ਜਾਣੇ।
ਚਾਚੂ, ਪਹਿਲਾਂ ਪਹਿਲਾਂ ਕਿਵੇਂ ਕਰਿਆ ਕਰੋ, ਜਿਹੜਾ ਨੈਟ ਲਾਇਆ ਤੁਹਾਨੂੰ ਸੋਹਣਾ।
ਉਹ ਤਾਂ ਪਹਿਲਾਂ ਬਹੁਤ ਬੰਦੇ ਇਹਦੇ ਬੰਦਿਆਂ ਨੇ ਕੰਮ ਕਰਿਆ, ਨਿਆਣਿਆਂ ਨੇ ਨਹੀਂ ਕਰਿਆ।
ਹੁਣ ਕਿਆ ਪਤਾ ਬੰਦੇ ਨਿਆਣੇ ਨੂੰ ਦੇਖ ਕੇ ਤਰਸ ਖਾ ਕੇ ਆਏ ਜਾਵੇ। ਕਹਿੰਦਾ ਨਾ, ਚਾਚਾ ਕਹਿੰਦਾ ਨਾ। ਨਹੀਂ, ਹਾਂ, ਚਲੋ। ਜੇ ਹੋ ਜਵੇ। ਬੱਚੇ, ਥੋੜਾ ਥੋੜਾ ਪੱਟੋ, ਬਾਕੀ ਟਰੈਕਟਰ ਨਾਲ ਵਾਹ ਦਾਂਗੇ। ਜੇ ਤਾਂ ਬਣਦੀ ਹੋਈ ਗੱਲ ਤੁਹਾਡੀ ਠੀਕ ਆ, ਨਹੀਂ ਰਹਿਣ ਦਿਓ। ਨਹੀਂ ਕੁਛ ਹੋਰ ਖੋਲੇ, ਬੈਟ ਬੂਟ ਬਾਲ ਜਿਹੜੀ ਤੁਹਾਡੀ ਪਿੱਚ ਬਣਾਉਣੀ ਹੁੰਦੀ ਆ, ਉਹਨੂੰ ਪੱਧਰਾ ਕਰ ਲਿਓ ਵਿੱਚ ਵਾਲੀ ਨੂੰ ਬਸ। ਕਸੂਸਰੇ ਦਾ ਡਰ ਆ, ਹੋਰ ਕੁਛ ਨਹੀਂ ਹੈ।
ਕੱਲ੍ਹ ਨੂੰ ਕੱਪੜੇ ਪਾ ਲੈਣੇ ਘਰ ਤੇ ਨਵੇਂ।
ਹੈਂ?
ਪੁਰਾਣੇ।
ਚੱਕਰ ਆਏ ਨਾ, ਇੱਧਰ ਵੀ ਧਾਨ ਧੂਨ ਬੀਜੇ ਵੀ, ਉੱਧਰ ਗਿਰੀ ਜਾਣੀ, ਫਿਰ ਅਗਲੇ ਨੇ ਬੋਲਣਾ ਹੈ। ਲੋਟ ਨਹੀਂ ਹੈਗਾ ਪ੍ਰੋਜੈਕਟ।
ਵਾਲੀਬਾਲ ਨੈਟ ਲਾਣਾ ਹੈ।
ਵਾਲੀਬਾਲ ਖੇਲਣੀ ਇਹਨਾਂ ਨੇ, ਕਿਹੜੇ ਫੁੱਟਬਾਲ ਖੇਲਣੀ ਆ? ਵਾਲੀਬਾਲ ਜੋਗੇ ਪੈਸੇ ਵੀ ਇਕੱਠੇ ਕਰ ਲਏ, ਤੂੰ ਹਲੇ ਗੱਲਾਂ ਹੀ ਕਰਦਾ।
ਵਾਲੀਬਾਲ ਵੀ ਗਿਰ ਜਾਂਦੀ ਜਾਏ ਮਾਰਦੇ ਦੂਰ।
ਚਾਚੇ, ਆਏ ਤਾਂ ਸਾਰੇ ਪਾਸੇ ਰਿਸਕ ਆ। ਹੋਰ ਕੋਈ ਜਗ੍ਹਾ ਦੱਸ ਦੇ।
ਕਿਤੇ ਨਹੀਂ ਜਗ੍ਹਾ ਹੈਗੀ।
ਉਹ ਲੈ,
ਉਹ ਕਰਨ ਦੀ ਮੋਟਰ ਪਰ।
ਕਿਆ ਸਾਡਾ ਪਿੰਡ ਆ।
ਉਹ ਵਾਲੀਬਾਲ ਲਿਆਂਦੇ, ਉੱਥੇ ਚੱਲਦੇ, ਉੱਥੇ ਹੁਣ ਕੋਈ ਖੇਲਦਾ ਵੀ ਨਹੀਂ, ਨੈਟ ਊਂ ਲੱਗਿਆ ਵਾ।
ਟੋਭੇ ਪਰ।
ਹਾਂ। ਤੀਜੇ ਮਹੱਲੇ ਪਰ ਉੱਧਰ। ਕੋਈ ਖੇਲਦਾ ਹੀ ਨਹੀਂ ਉੱਥੇ ਹੁਣ।
ਉੱਧਰ ਹੁਣ ਲੜ ਪੈਣਾ ਇਹਨਾਂ ਨੇ ਕਿਸੇ ਨਾਲ। ਦੇਖੂਗਾ ਕਿਹੜਾ?
ਨੈਟ ਚੱਕ ਲਓ।
ਤੇ ਆਪੇ ਕਹੀ ਹੈ।
ਗੱਲ ਤਾਂ ਉਹ ਆ ਨਾ, ਉਧਰ ਦੇਖੂਗਾ ਕੌਣ?
ਚਾਚੇ ਨੇ ਤਾਂ
ਹੈ ਨਾ, ਉੱਥੇ ਹੋਰ ਨਿਆਣੇ ਹੁੰਦੇ, ਜੇ ਲੜ ਪਏ ਫੇਰ ਕੰਮ ਖਰਾਬ।
ਜਗ੍ਹਾ ਪੱਧਰੀ ਹੋਆ।
ਬਸ ਕਰ ਤੂੰ, ਪੱਟ ਜੋ।
ਹਾਂ, ਜਿਹੜਾ ਉਹ ਡੰਡੇ ਘਸਾਉਣੇ ਨੈਟ ਲਾਉਣ ਲਈ ਉਹ।
ਓ, ਮੈਂ ਤਾਂ ਤੁਹਾਨੂੰ ਕਹਿੰਦੀ ਤੁਹਾਡਾ ਹੋ ਜਾਣਾ ਕੰਮ, ਜੇ ਤੁਸੀਂ ਰੋਜ਼ ਇੱਕ ਇੱਕ ਕਹੀ ਮਾਰ ਕੇ ਜਾਈ ਜਾਓ, ਸਾਲ ਤੱਕ ਹੋ ਜਾਊਗਾ ਤੁਹਾਡਾ ਕੰਮ।
ਦੀਦੀ, ਤੁਸੀਂ ਵੀ ਕਰਾ ਦਿਓ।
ਹੈਂ?
ਤੁਸੀਂ ਵੀ ਕਰਾ ਦਿਓ।
ਮੈਂ ਕਰਾਉਂਗੀ, ਕੋਈ ਗੱਲ ਨਹੀਂ, ਮੈਂ ਤੁਹਾਡਾ ਸਾਥ ਦਊਂਗੀ ਨੈਟ ਲਿਆਉਣ ਚ, ਤੇ ਦੂਸਰੀ ਗੱਲ ਪਾਪਾ ਨੂੰ ਕਰਨ ਚ ਵੀ ਆ, ਨਿਆਣਿਆਂ ਦਾ ਮਾੜਾ ਮੋਟਾ ਕਰਕੇ ਦੋ, ਵਾਲੀਬਾਲ ਲਿਆਉਣ ਚ ਵੀ ਭਾਈ ਕਰੂੰਗੀ, ਇਹੋ ਜੀ ਕੋਈ ਗੱਲ ਨਹੀਂ।
ਆ ਕਿਆ ਵੇ ਕੀੜੇ ਪਏ ਪਏ।
ਤੁਸੀਂ ਸਿੱਧਾ ਕਿਹਾ ਕਰੋ, ਕੋਈ ਗੱਲ ਨਹੀਂ, ਸਾਡੇ ਜੇ ਬੜੇ ਸਾਥ ਨਹੀਂ ਦਿੰਦੇ, ਅਸੀਂ ਇਕੱਲੇ ਹੀ ਬਥੇਰੇ ਆ, ਐਂ ਕਹੀਦਾ ਹੁੰਦਾ ਏ। ਤੁਸੀਂ ਤਾਂ ਪਹਿਲੇ ਦੇਖਣ ਲੱਗ ਜਾਂਦੇ ਅਸੀਂ ਬੜਿਆਂ ਦਾ ਸਾਥ ਲਾਉਂਗੇ।
ਗਰਮੀ ਜ਼ਿਆਦਾ ਏ ਨਿਆਣਿਓ।
ਵਧੀਆ ਗੱਲ ਹੈ ਫਿਰ। ਆਹ ਦੇਖ ਲਓ, ਤੁਹਾਨੂੰ ਕਹਿੰਦਾ ਚਾਚਾ ਕਰੋ ਨਾ।
ਹੁਣ ਦੱਸੋ, ਹੁਣ ਦੱਸੋ, ਵਾਹ।
ਕੋਈ ਨਾ, ਬੜੇ ਵਾਂਗੂ ਵਿਹਲੇ ਤਾਂ ਨਹੀਂ ਫਿਰਨ ਲੱਗੇ।
ਵਾਹ ਜੀ ਵਾਹ, ਕਰਨ ਨੇ ਜਵਾਬ ਠਾ।
ਫਿਰਨ ਲੱਗੇ ਨਾ ਕੁਆਰੇ ਫਿਰਨ ਲੱਗੇ, ਠੀਕ ਆ?
ਆਹ ਗੱਲ ਕਿਆ ਕਹੀ ਆ? ਕਹਿੰਦਾ ਮੰਮੀ, ਕਹਿੰਦਾ ਨਾ ਕੁਆਰੇ ਫਿਰਨ ਲੱਗੇ, ਨਾ ਵਿਹਲੇ ਫਿਰਨ ਲੱਗੇ।
ਉਹ ਵਿਹਲਾ ਵੀ ਕੋਈ ਕੋਈ ਫਿਰ ਸਕਦਾ।
ਹਾਂ।
ਕਿਸੇ ਕਹਿੰਦੇ ਕਰਮਾਂ ਚ ਹੁੰਦਾ ਏ।
ਜਿਵੇਂ ਤੁਹਾਡੇ ਕਰਮਾਂ ਚ।
ਹਾਂ। ਜਿਹੜੀ ਗੱਲ ਮੇਨ ਹੈ, ਬਰਸਾਤ ਦਾ ਟਾਈਮ ਆ, ਉਹਦੇ ਖੇਲ ਨਹੀਂ ਹੋਣਾ ਹੈਗਾ।
ਗੱਲ ਤਾਂ ਉਹ ਆ।
ਜੋ ਲਾ ਲਓ, ਤੁਹਾਡੀ ਗੱਲ ਹੀ ਬਣਨੀ ਹੈਗੀ।
ਓਏ ਕਿਤੇ ਹੋਰ ਲਾਓ।
ਇੱਕ ਉੱਧਰ ਧਾਨ ਲੱਗੇ ਪਏ, ਜੇ ਉੱਧਰ ਬਾਲ ਗਿਰ ਗਈ, ਤੁਹਾਡੀ ਬਾਲ ਨਹੀਂ ਮਿਲਣੀ। ਚੱਕਰ ਆਏ, ਹੋਰ ਗੇਮ ਦੇਖ ਲਓ ਹੁਣ।
ਚਾਚੂ, ਬਾਲ ਐਡੀ ਆ, ਤਾਂ ਨਹੀਂ ਚੱਕਾ ਜੇ ਲੱਭਣੀ।
ਧਾਨਾਂ ਚ ਵੀਰੇ ਜਾਂ ਦੋ ਚਾਰ
ਗੱਲ ਪੁੱਤ ਆਏਂ ਆ ਵੀ ਉਹ ਖਰਾਬ ਹੋਣ ਦਾ ਡਰ ਆ, ਚਾਚਾ ਆਏਂ ਕਹਿੰਦਾ ਏ।
ਓ ਯਾਰ, ਜਦ ਦੇਖੀ ਜਾਊਗੀ, ਠੀਕ ਆ ਨਾ?
ਇੱਕ ਦੋ ਵਾਰੀ ਗਿਰ ਗਈ, ਕੋਈ ਨਹੀਂ।
ਜਦ ਹੋਊਗਾ ਦੇਖੀ ਜਾਊਗੀ।
ਕਰਾ ਲਓ ਭਾਈ, ਇਹਨਾਂ ਨੇ ਮੰਨਣਾ ਨਹੀਂ ਹੈਗਾ, ਰਹਿਣ ਦੇ।
ਕੋਈ ਬੈਗ ਵਾਲਾ ਪ੍ਰੋਜੈਕਟ ਪੈਰ ਨਾ ਵੱਢ ਲਈ, ਮੁੜ ਕੇ ਦੇਖ ਲੈ ਉਹਦੇ ਘਾਟੀਆਂ ਏ।
ਨਵਾਂ ਪੈਰ ਨਹੀਂ ਮਿਲਣਾ।
ਉਹ ਦੇਖੀ ਜਿਹੜੇ ਤੇਰੇ ਚਾਚੇ ਦੀ ਮੋਟਰ, ਉੱਥੇ ਜਾਉਂਗੇ ਅਸੀਂ ਖੇਲਣ ਇੰਨੀ ਦੂਰ।
ਮਰਨ ਜਾਉਂਗੇ।
ਉਹ 2 ਘੰਟੇ ਬਹਿ ਕੇ ਪੜ੍ਹ ਲਓ।
ਦਿਮਾਗ ਖਰਾਬ ਕਰ ਗਏ ਸਾਰਾ ਚਾਚਾ।
ਬਾਪੂ, ਬਹਾਨੇ ਸਿਰ ਨਿਆਣੇ ਕੋਈ ਕੰਮ ਤਾਂ ਲੱਗੇ ਹੋਏ ਆ। ਬੜੇ ਤਾਂ ਕੋਈ ਕੰਮ ਦੇ ਸਾਥ ਨਹੀਂ ਦਿੰਦੇ ਇਹਨਾਂ ਦੇ, ਸਾਰੇ ਕਹਿ ਕੇ ਜਾਂਦੇ ਵੀ ਥੋਤੇ ਨਹੀਂ ਹੋਣਾ।
ਨਾਲੇ ਦੇਖੋਗੇ।
ਹਾਂ। ਹੈਂ?
ਨਾਲੇ ਦੇਖਿਓ ਕਿਆ ਕਿਆ ਕੀਤਾ, ਫਿਰ ਆਪਣੇ ਗਰਾਊਂਡ 'ਚ ਵੀ ਉਹੀ ਕਰੂੰਗੇ।
ਮੈਂ ਤੁਹਾਨੂੰ ਕਹਿੰਦੀ ਇੱਥੇ ਹੀ ਕਰ ਲਓ। ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਇੱਕ ਵਾਰੀ ਜਦ ਕੱਲ੍ਹ ਨੂੰ ਪਾਪਾ ਨੇ ਫੇਰਨਾ, ਤੁਹਾਨੂੰ ਪਤਾ ਲੱਗ ਜੂਗਾ। ਠੀਕ ਨਹੀਂ ਗੱਲ?
ਬਸ ਦੋ ਤਿੰਨ ਕਹੀਆਂ ਮਾਰ ਲਓ, ਚੱਲੀ।
ਬਸ ਹਾਂ, ਗੱਲ ਖਤਮ, ਆਪਣੇ ਆਪਣੇ ਘਰ ਨੂੰ ਚਲੋ ਫਿਰ। ਤੁਸੀਂ ਗਰਮੀ ਨਾਲ ਵੀ ਹੋ ਗਏ। ਕਿੱਥੇ? ਆਹ ਟਾਈਮ ਚੌਂਤੇ ਵਾਲਾ ਨਹੀਂ ਹੈਗਾ, ਮੇਰੇ ਤੇ ਥੱਪੜ ਨਾ ਖਾ ਲਈ ਤੂੰ। ਟਾਈਮ ਦੇਖ ਲੈ ਕਿਆ ਹੋਇਆ ਵਾ। ਹਾਂ, ਇਸ ਟਾਈਮ ਘਰ ਦਾ ਇਹ। ਚੌਂਤੇ ਜਾਣਾ ਇਹਨਾਂ ਨੇ।
ਉਹ ਚਲੋ ਫੇਰ ਕਰੋ ਯਾਰ, ਪਾਣੀ ਲੱਗਾ। ਲੱਗ ਗਿਓ, ਲੱਗ ਲੈ। ਇੰਨਾ ਕੁ ਬਹੁਤ ਆ।
ਆਹ ਦੇਖ, ਉਹਨੂੰ ਜ਼ਿਆਦਾ ਸ਼ੌਂਕ ਆ ਮੁੰਡੇ ਨੂੰ, ਤਾਂ ਹੀ ਲੱਗਿਆ ਵਾ ਉਹ ਕਰਨ। ਤੁਸੀਂ
ਹੈਗਾ ਵਲੌਗ ਨਹੀਂ।
ਕੁਛ ਵੀ ਆ, ਬਲੌਗ 'ਚ ਵੀ, ਮੇਰੀ ਗੱਲ ਸੁਣ, ਬਲੌਗ 'ਚ ਵੀ ਉਹੀ ਦਿਖਾਊਗਾ ਜਿਹਨੂੰ ਆਉਂਦਾ ਹੋਊਗਾ। ਕਰੋ, ਕਰੋ।
ਵਿਹਲੜ ਦਿਆ। ਕਰ ਲੈ ਯਾਰ ਤੂੰ।
ਲੈ ਬਸ ਆ ਪੁੱਠੀਆਂ ਗੱਲਾਂ ਬੁਲਵਾ ਲਓ ਥੋਤੇ ਜਿੰਨੀਆਂ ਬੁਲਵਾਉਣੀਆਂ। ਆਹ ਕੰਮ ਆਉਂਦੇ ਤੁਹਾਨੂੰ ਕਰਨੇ।
ਇੱਧਰ ਕੀਤਾ ਹੋਇਆ, ਚੱਕ ਲੈ ਇੰਨਾ ਸਮਾਨ।
ਉੱਧਰ ਚੱਕੀ ਜਾਣਾ।
ਆ ਮੇਰੇ ਨਾਲ।
ਵਾਹ ਜੀ ਵਾਹ, ਪਾਂਬੂ ਆ ਰਹਾ ਹੈ।
ਇੱਧਰ ਆ। ਟਾਇਰ ਖੁਲਵਾ ਤੇ।
ਜਾ ਜਾ ਪਾਂਬੂ, ਤੂੰ ਚੱਲ ਜਾ, ਕੋਈ ਨਹੀਂ। ਉਹ ਇਹਦੇ ਹੱਥ ਪੈਰ 'ਚ ਵੱਜਣੀ ਕਹੀ।
ਮੋਟਰਸਾਈਕਲ ਚਲਾਉਣ ਨੂੰ ਦੇ।
ਨਾ।
ਮੇਰਾ ਸਾਈਕਲ ਲੈ।
ਪਾਂਬੂ ਕਿ ਨਹੀਂ?
ਸਾਡੇ ਘਰ ਆ ਗਿਆ। ਉਹ ਸਾਈਡ ਤੇ ਸਾਡੀ ਗਲੀ 'ਚ ਫਿਰਦਾ ਇਹ।
ਚਲਾਈ ਮਰ, ਚਲਾਈ ਮਰ।
Good boy.
Jassu ਨੇ ਪਤਾ ਕਿਆ ਕੀਤਾ? ਤੇ ਪਹਿਲਾਂ ਸਾਡੀ ਗਲੀ ਚ ਆ ਗਿਆ। ਜੱਸੂ ਨੇ ਇਹਨੂੰ ਗੁਦਗੁਲੇ ਕੱਢ ਕੇ ਸਾਈਕਲ ਲੈ ਗਿਆ ਇਹਦਾ।
ਜੱਸੇ, ਆਏਂ ਨਾ ਕਰਿਆ ਕਰ।
ਇਹਨੇ ਲਿੱਤਾ ਪਹਿਲਾਂ, ਇਹਨੇ ਚਲਾਇਆ ਸੀ।
ਬਸ ਕਰ, ਮੈਂ ਤੈਨੂੰ ਦੇਖ ਰਹਾ ਥਾ।
ਦੀਦੀ, ਦੋਹੇ ਘੱਟ ਨਹੀਂ।
ਮੈਨੂੰ ਪਤਾ ਹੈ।
ਸੱਤ ਵੀ ਘੱਟ ਨਹੀਂ ਹੈਗਾ।
ਬਸ ਆ ਸ਼ਾਨ ਨੂੰ ਆ ਗੱਲਾਂ ਬੋਲਣੀਆਂ ਆਉਂਦੀਆਂ। ਤੁਸੀਂ ਦੋਹੇ ਲੜਨ ਆਏ ਹੋ ਕਿ ਕੰਮ ਕਰਨ ਆਏ ਹੋ? ਨਾ ਕਰਨ ਘੱਟ, ਨਾ ਤੂੰ ਘੱਟ।
What are you doing here?
ਹਾਂ, what are you doing ਲਾਲਾ, ਡੂਡਿੰਗ ਲਾਲਾ, ਡੂਇੰਗ ਹੇਅਰ ਡੂਇੰਗ ਲਾਲਾ। ਠੀਕ ਆ। ਇਹ ਘੁੰਮਣ ਚੱਲਿਆ ਸਾਡਾ ਪਿੰਡ ਦਾ ਜਵਾਨ।
ਸਵਿਮਿੰਗ ਪੂਲ ਚੱਲਿਆ ਉੱਥੇ ਵੀ, ਪਾਕਿਸਤਾਨੀ ਛੱਤ ਕੋਲ।
ਅੱਛਾ, ਚਲੋ ਠੀਕ ਆ, ਕਰੀ ਚਲੋ ਫਿਰ।